ਇਹੋ ਜੀ ਗੱਲ ਨਹੀਂ, ਬਣੂ ਬਣੂ ਬਹੁਤ।
ਠੀਕ ਆ, ਢਿੱਲਾ।
ਦੁੱਧ ਪਲੂਣ ਦਾ ਵੀਹ ਕਿਲੋ ਦਿੱਤਾ ਹੋਇਆ ਇਹਦਾ, ਐਤਕੀ ਚੌਵੀ ਪੱਚੀ ਕਿਲੋ ਦੁੱਧ ਦੇਣਾ ਆਰਾਮ ਨਾਲ।
ਠੀਕ ਹੈ ਜੀ। ਠੀਕ ਆ, ਪੂਰੀ ਜਾਤ ਵਾਲੀ ਆ।
ਹਾਂ, ਮੂੰਹ ਮਾਂ ਦੀ ਕੁਆਲਿਟੀ ਬਹੁਤ ਸੋਹਣੀ ਆ।
ਠੀਕ ਹੈ ਜੀ।
ਹਾਂ,
ਲਓ ਭਰਾ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Gurjit Rai ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਵਹਿੜਾਂ ਸੂਣ ਵਾਲੀਆਂ, ਕੱਲੀ ਕੱਲੀ ਵਹਿੜ ਦੀ ਆਪਾਂ ਜਾਣਕਾਰੀ ਲਵਾਂਗੇ। ਜੇ ਕਿਸੇ ਭਰਾ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਕਿੰਨੀਆਂ ਵਹਿੜਾਂ ਵੀਰੇ ਪਕਾਊ ਆਪਣੇ ਕੋਲ?
ਆਪਣੇ ਕੋਲ ਤਿੰਨ ਵਹਿੜਾਂ ਨੇ ਜੀ, ਹਰ ਵਕਤ ਪੰਜ ਛੇ ਵਹਿੜਾਂ ਹੁੰਦੀਆਂ ਨੇ। ਕੱਲ ਚਾਰ ਵਹਿੜਾਂ ਵਿਕ ਗਈਆਂ, ਸੱਤ ਵਹਿੜਾਂ ਹੀ ਕੱਲ।
ਠੀਕ ਆ, ਠੀਕ ਹੈ ਜੀ। ਪਹਿਲੀ ਵਹਿੜ ਦੀ ਵੀਰੇ ਜਾਣਕਾਰੀ।
ਇਹ ਪਹਿਲੀ ਵਹਿੜ ਵੀਰੇ ਦੂਜਾ ਸੂਆ, ਦੂਜੇ ਸੂਏ ਲਈ ਸੂਣੀ ਆ, ਹਲੇ ਪੰਜ ਤੋਂ ਛੇ ਦਿਨ ਬਾਕੀ ਨੇ।
ਹਾਂਜੀ ਹਾਂਜੀ। ਠੀਕ ਆ,
ਵਹਿੜ ਸੀਲ ਠੰਡੀ ਆ, ਕੋਈ ਇਹੋ ਜੀ ਗੱਲ ਨਹੀਂ, ਬਣੂ ਬਣੂ ਬਹੁਤ।
ਠੀਕ ਆ, ਢਿੱਲਾ।
ਦੁੱਧ ਪਲੂਣ ਦਾ ਵੀਹ ਕਿਲੋ ਦਿੱਤਾ ਹੋਇਆ ਇਹਦਾ, ਐਤਕੀ ਚੌਵੀ ਪੱਚੀ ਕਿਲੋ ਦੁੱਧ ਦੇਣਾ ਆਰਾਮ ਨਾਲ।
ਠੀਕ ਹੈ ਜੀ। ਠੀਕ ਆ, ਪੂਰੀ ਜਾਤ ਵਾਲੀ ਆ।
ਹਾਂ, ਮੂੰਹ ਮਾਂ ਦੀ ਕੁਆਲਿਟੀ ਬਹੁਤ ਸੋਹਣੀ ਆ।
ਠੀਕ ਹੈ ਜੀ।
ਹਾਂ,
ਲਓ ਭਰਾ ਚੈੱਕ ਕਰ ਸਕਦੇ ਹੋ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਤੋਰਾ ਕਰਮਾਂ ਵਾਲੇ ਦਾ ਸੋਹਣਾ।
ਬਾਕੀ ਆਪਣੀ ਬੈੜ ਕੋਈ ਪੈਰਾਂ ਪੂਰਾਂ ਦੀ ਮਾੜੀ ਨਹੀਂ ਹੋਣੀ।
ਠੀਕ ਹੈ ਜੀ।
ਪਰੇ
ਲਓ ਜੀ ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਥੋੜਾ ਸੂਰਜ ਦੀਆਂ ਕਿਰਨਾਂ ਪੈਂਦੀਆਂ ਸੁਨਸਾਨ ਥੋੜੇ। ਲਓ ਜੀ।
ਆਪਣੀ ਬੈੜ ਪੈਰਾਂ ਪੂਰਾਂ ਦੀ ਨਹੀਂ ਮਾੜੀ ਹੋਣੀ।
ਠੀਕ ਹੈ ਜੀ, ਠੀਕ।
ਹਾਂ,
ਲਓ ਭਰਾ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਦੂਰ ਤੋਂ ਵੀਡੀਓ ਬਣਾਉਣੇ ਕੋਈ ਜ਼ੂਮ ਨਹੀਂ ਕਰਿਆ, ਬਸ ਸਿੰਪਲ ਵੀਡੀਓ ਭਰਾ। ਜੈ ਜੀ ਤੁਸੀਂ ਵੀਡੀਓ 'ਚ ਦੇਖੋਗੇ ਇਹ ਜੀ, ਇੱਥੇ ਆ ਕੇ ਦੇਖ ਸਕਦੇ ਹੋ। ਲਓ ਜੀ ਮਾਨ ਬਾਈ ਰੇਟ ਇਹਦਾ?
ਰੇਟ ਇਹਦਾ ਵੀਰੇ ਮੰਗਣ ਨੂੰ ਤਾਂ ਕੁਛ ਮਰਜ਼ੀ ਮੰਗੀ ਜਾਈਏ, ਮੁੱਲ ਤਾਂ ਪਚਾਸੀ ਆ, ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਬਿਆਸੀ ਹਜ਼ਾਰ।
ਹਾਂ, ਮੁੱਲ ਪਚਾਸੀ ਆ, ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਲਓ ਭਰਾ ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਰਹੇ ਸਹੀ ਵੀ?
ਇਹ ਦਿਨ ਇਹਦਾ ਹਫਤਾ ਪਿਆ ਇਹ।
ਇੱਕ ਹਫਤਾ, ਇੱਕ ਹਫਤੇ ਦੀ ਕੱਚੀ ਆ।
ਹਾਂ ਹਾਂ ਵੀਰੇ, ਇਹ ਜਰਸੀ ਕ੍ਰਾਸ ਹੈ, ਇਹ ਵੀ ਦੂਜਾ ਸੂਆ ਬਈ।
ਠੀਕ ਹੈ ਜੀ। ਹਾਂ ਬਾਈ ਦੂਜੀ ਵਹਿੜ। ਠੀਕ ਆ,
ਇਹਦਾ ਦੁੱਧ ਦਿੱਤਾ ਹੋਇਆ ਸਤਾਰਾਂ ਕਿਲੋ ਪਲੂਣ ਦਾ, ਐਤਕੀ ਵੀਹ ਇੱਕੀ ਬਾਈ ਕਿਲੋ ਦੀ ਉਮੀਦ ਹੈਗੀ ਆ, ਵੀਹ ਕਿਲੋ ਦੀ।
ਠੀਕ ਆ, ਠੀਕ ਆ।
ਹਾਂ, ਇਹਦਾ ਵੀ ਹਫਤਾ ਹੀ ਪਿਆ ਹਲੇ।
ਕਿੰਨੇ ਦਿਨ ਦੱਸਿਆ ਸੀ ਇਹਦੇ? ਹਫ ਇੱਕ ਹਫਤੇ ਦੀ ਕੱਚੀ। ਲਓ ਭਰਾ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਪੂਰੀ ਜਾਤ ਵਾਲੀ ਆ, ਦੂਜਾ ਸੂਆ।
ਹਾਂ,
ਲਓ ਜੀ ਪੂਰੀ ਚੰਗੀ ਵਹਿੜ ਆ, ਕਿਸੇ ਪਾਸੋਂ ਕੋਈ ਤੱਥ ਨਹੀਂ। ਲਓ ਜੀ ਲਿਆ ਭਰਾ।
ਕੋਈ ਬੰਦਾ ਛੋਟੀਆਂ ਨਾ ਮੰਨ ਲੈ, ਚੌੜੀਆਂ ਚਪਟੀਆਂ ਬਹੁਤ ਨੇ।
ਠੀਕ ਆ, ਆਪਾਂ ਜ਼ੂਮ ਵੀ ਨਹੀਂ ਕੀਤੇ ਵੀਰੇ, ਸੈਂਪਲ ਵੀਡੀਓ ਆਪਣੀ।
ਹਾਂ,
ਹਾਂ ਐ ਨਹੀਂ ਵੀ ਆਪਾਂ ਜ਼ੂਮ ਕਰਕੇ ਵੀਡੀਓ ਬਣਾਉਣਾ ਚਾਹੇ ਜੀ, ਅਗਲਾ ਘਰੇ ਆ ਕੇ ਦੇਖੋ ਇਹ ਜੀ ਵੀਡੀਓ ਦੇਖੀ। ਲਓ ਜੀ, ਇਹ ਗੱਲ ਦੀ ਤਾਂ ਆਪਣੇ ਸਬਤਾ ਹਰ ਇੱਕ ਵਾਲਾ ਮਨ ਦਾ ਅਗਲਾ ਜਿਹੜਾ ਲੈ ਕੇ ਜਾਂਦਾ ਵੀ ਭਾਈ ਤੁਹਾਡੀ ਵੀਡੀਓ ਜ਼ੂਮ।
ਹਾਂ, ਵਿੱਚ ਵੀਡੀਓ ਵਾਲਿਆਂ ਦਾ ਕੀ ਕੰਮ ਆ, ਜ਼ੂਮ ਕਰਕੇ ਦਿਖਾ ਦਿੰਦੇ, ਜਦੋਂ ਅਗਲਾ ਕੋਲੇ ਆਉਂਦਾ ਐਡੀ ਕੁ ਨਿਕਲ ਜਾਂਦੀ ਆ।
ਹਾਂ, ਮੈਂ ਵੀ ਬਹੁਤ ਥਾਈਂ ਮੁੜਿਆ, ਫਿਰ ਉਹਦਾ ਫਾਇਦਾ ਨਹੀਂ ਹੈਗਾ।
ਹਾਂ,
ਲਓ ਜੀ,
ਬਹੁਤ ਸੋਹਣੀ ਆ ਥਣ ਥੁਣ ਦੀ ਕੋਈ ਉਹ ਨਹੀਂ।
ਠੀਕ ਹੈ ਜੀ, ਠੀਕ। ਰੇਟ ਭਰਾ ਦਾ
ਹਾਂ, ਇਹਦਾ ਮੁੱਲ ਇਹ ਆਪਾਂ ਪਝੱਤਰ ਹਜ਼ਾਰ ਦੀ ਬੈਠ ਦੇ ਦਾਂਗੇ ਵੀਰੇ।
ਪਝੱਤਰ ਹਜ਼ਾਰ ਦੀ ਵੈੜ ਆ ਭਰਾ, ਚੈੱਕ ਕਰ ਸਕਦੇ ਹੋ।
ਹਾਂ,
ਠੀਕ ਹੈ ਜੀ। ਹਾਂਜੀ, ਅਗਲੀ ਤਿੰਨ ਨੰਬਰ।
ਇਹ ਜਰਸੀ ਐਰ ਸੈਰ ਆ ਗਈ।
ਹਾਂਜੀ,
ਹਾਂ ਵੀਰੇ, ਇਹ ਵੀ ਦੂਜਾ ਸੂਆ ਸੂਈ ਵੀ ਆ, ਕਲੂਣ ਦਾ ਸੋਲਾਂ ਕਿਲੋ ਦੁੱਧ ਦਿੱਤਾ ਪਿਆ, ਨਾਲੇ ਬਣੂ ਬਣੂ ਬੱਸੀ ਬਥੇਰੀ।
ਹੂੰ, ਠੀਕ ਹੈ ਜੀ।
ਹਾਂ, ਠੰਡੀ ਸੀਲ, ਕੋਈ ਉਹ ਨਹੀਂ ਹੈਗੀ।
ਲਓ ਜੀ, ਠੀਕ ਹੈ ਜੀ,
ਦੂਜਾ ਸੂਆ ਪਿਓਰ।
ਠੀਕ ਆ। ਲਓ ਜੀ, ਇਹ ਵੀ ਸੂਣ ਵਾਲੀ ਆ। ਇਹ ਵੀ ਥਣ ਥੁਣ ਬਹੁਤ ਸੋਹਣਾ ਲੱਗਾ, ਮੋਟਾ ਮੋਟਾ ਥਣ ਆ, ਹੱਥੀ ਚਵਾਈ ਵਾਲਾ। ਲਓ ਜੀ,
ਲੈ ਥਣ ਦਿਖਾ ਦੇ ਇਧਰੋਂ ਸਾਈਡ ਤੇ,
ਦਿਖਾ ਦੇ ਦਿਖਾ ਦੇ। ਲਓ ਜੀ, ਚੈੱਕ ਕਰ ਸਕਦੇ।
ਥੋੜਾ ਜਵਾਕ ਚੋਈ ਚੱਲੇ ਅੱਠ ਸਾਲਾਂ ਦਾ।
ਠੀਕ ਹੈ ਜੀ, ਠੀਕ। ਲਓ ਭਰਾ, ਚੰਗਾ ਕੱਦ ਬੈਠਾ, ਸਾਰੀਆਂ ਵੈੜਾਂ ਸੋਹਣੀਆਂ ਸੁਨੱਖੀਆਂ। ਮਾਨ ਬਾਈ ਰੇਟ ਦਾ
ਇਹ ਵੀ ਪਝੱਤਰ ਹਜ਼ਾਰ ਦੀ ਦੇ ਦਾਂਗੇ ਬੱਸੀ।
ਮਾਨ ਤਾਨ ਹੋ ਜੂ?
ਹਾਂ, ਮਾਣ ਤਾਣ ਕਰਾਂਗੇ ਜ਼ਰੂਰ ਕਿਸੇ ਵੀਰ ਭਾਈ ਦਾ ਇਹਦਾ, ਜਿਹੜਾ ਮਾਣ ਕਰਕੇ ਆਊ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਆ, ਠੀਕ ਆ।
ਥਣ ਥੁਣ ਦੇਖ ਕਿੰਨਾ ਸਾਫ ਆ।
ਮਾਨ ਕੱਦ ਕਿੱਦਾਂ, ਕੱਦ ਕੱਦ ਤੇਰਾ?
ਕੱਦ ਮੇਰਾ ਤਾਂ ਛੇ ਫੁੱਟ ਆ।
ਛੇ ਫੁੱਟ ਕੱਦ ਆ ਭਰਾ, ਜੱਜਮੈਂਟ ਕਰ ਸਕਦੇ ਹੋ ਬਾਈ ਦੇ ਕੱਦ ਤੋਂ ਹਿਸਾਬ ਨਾਲ।
ਹਾਂ।
ਇਹਨਾਂ ਠੀਕ ਭਰਾ ਕਹਿਣਗੇ ਵੀ ਕੱਦ ਦਾ ਕਰਕੇ ਬਾਈ ਦਾ ਕੱਦ ਤੁਹਾਨੂੰ ਪਤਾ ਹੀ ਆ, ਚੰਗਾ ਖੁਰਾਕਾਂ ਖਾਂਦਾ ਬਾਈ ਮਾਨ, ਠੀਕ ਹੈ ਨਾ। ਕੱਦ ਕੁੱਦ ਸੁੱਖ ਨਾਲ ਸੋਹਣਾ। ਤਿੰਨੇ ਵਹਿੜਾਂ ਬਾਈ ਕੋਲ ਪੂਰੀਆਂ ਐਨ ਸੋਹਣੀਆਂ ਸੁਨੱਖੀਆਂ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਰੇਟ ਬਾਈ ਨੇ ਤੁਹਾਨੂੰ ਦੱਸ ਦਿੱਤਾ ਜੀ, ਨੰਬਰ ਬਾਈ ਦਾ ਸਕਰੀਨ ਤੇ ਲਾਵਾਂਗੇ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। Okay bye.